ਗੋਬਿੰਦ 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 ਸੰਗ, ਨਾਮਦੇਉ ਮਨ ਲੀਨਾ। ਗੋਬਿੰਦ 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 ਸੰਗ, ਨਾਮਦੇਉ ਮਨ ਲੀਣਾ। ਆਢ ਦਾਮ ਕੋ ਛੀਪਰੋ, ਹੋਇਓ ਲਾਖੀਨਾ। ਬੁਣਨਾ ਤਨਣਾ ਤਿਆਗ ਕੇ, ਪ੍ਰੀਤ ਚਰਨ ਕਬੀਰਾ। ਬੁਣਨਾ ਤਨਨਾ ਤਿਆਗ ਕੇ, ਪ੍ਰੀਤ ਚਰਨ ਕਬੀਰਾ। ਨੀਚ ਕੁੱਲਾ ਜਲਾਹਾਰਾ, ਭਇਓ ਗੁਣੀ ਗਹੀਰਾ। ਰਵਿਦਾਸ ਢੋਵੰਤਾ ਢੋਰ ਨੀਤ, ਤਿਨ ਤਿਆਗੀ ਮਾਇਆ। ਪ੍ਰਗਟ ਹੋਆ ਸਾਧ ਸੰਗ, ਹਰ ਦਰਸ਼ਨ ਪਾਇਆ। ਸੈਣ ਨਾਈ ਬੁੱਤ ਕਾਰੀਆ, ਉਹ ਘਰ ਘਰ ਸੁਣਿਆ। ਹਿਰਦੈ ਵਸਿਆ ਪਾਰਬ੍ਰਹਮ, ਭਗਤਾਂ ਮੈਂ ਗਣਿਆ। ਇਹ ਬਿਧ ਸੁਣ ਕੇ ਜਾਟਰੋ, ਉਠ ਭਗਤੀ ਲਾਗਾ। ਮਿਲੇ ਪਰਤਖ ਗੁਸਾਈਆਂ, ਧੰਨਾ ਵਡ ਭਾਗਾ। ਮਿਲੇ ਪਰਤਖ ਗੁਸਾਈਆਂ, ਧੰਨਾ ਵਡ ਭਾਗਾ।
waheguru. ਸੁਖ ਸਾਗਰ ਗੋਬਿੰਦ simran ਭਗਤ ਗਾਵੈ ਗੁਣ ਤੇਰੇ ਰਾਮ। ਆਨੰਦ ਮੰਗਲ ਗੁਰ ਚਰਨੀ ਲਾਗੇ, ਪਾਏ ਸੂਖ ਘਣੇਰੇ ਰਾਮ। ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਰਾਮਕਲੀ ਮਹਲਾ ਪੰਜਵਾਂ ਛੰਤ। ਆਓ ਅੱਜ ਤੀਸਰੇ ਛੰਤ ਦੀ ਦੂਸਰੇ ਪਦੇ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ। ਸੁਖ ਸਾਗਰ ਗੋਬਿੰਦ simran ਭਗਤ ਗਾਵੈ ਗੁਣ ਤੇਰੇ ਰਾਮ। ਸੁਖ ਸਾਗਰ ਗੋਬਿੰਦ, ਹੇ ਸੁੱਖਾਂ ਦੇ ਸਮੁੰਦਰ ਗੋਬਿੰਦ, simran ਭਗਤ ਗਾਵੈ ਗੁਣ ਤੇਰੇ ਰਾਮ। ਤੇਰੇ ਭਗਤ ਤੇਰਾ simran ਕਰਦੇ ਹਨ, ਤੇਰੀ ਯਾਦ ਨੂੰ ਸਦਾ ਆਪਣੇ ਹਿਰਦੇ ਵਿੱਚ ਵਸਾਈ ਰੱਖਦੇ ਹਨ ਅਤੇ ਸਦਾ ਹੀ ਤੇਰੇ ਗੁਣ ਗਾਉਂਦੇ ਹਨ। ਸੁਖ ਸਾਗਰ ਗੋਬਿੰਦ simran ਭਗਤ ਗਾਵੈ ਗੁਣ ਤੇਰੇ ਰਾਮ। ਆਨੰਦ ਮੰਗਲ ਗੁਰ ਚਰਨੀ ਲਾਗੇ, ਪਾਏ ਸੂਖ ਘਣੇਰੇ ਰਾਮ। ਅਤੇ ਤੇਰੇ ਭਗਤ ਜਨ ਗੁਰੂ ਦੀ ਚਰਨੀ ਲੱਗ ਕੇ, ਗੁਰ ਚਰਨੀ ਲਾਗੇ, ਆਨੰਦ ਮੰਗਲ, ਤੇਰੇ ਭਗਤ ਗੁਰੂ ਦੀ ਚਰਨੀ ਲੱਗ ਕੇ ਅਨੇਕਾਂ ਹੀ ਆਨੰਦ, ਖੁਸ਼ੀਆਂ ਤੇ ਸੁੱਖ ਪ੍ਰਾਪਤ ਕਰਦੇ ਹਨ, ਕਿਉਂਕਿ ਭਗਤ ਜਨ ਉਹੀ ਉਸ ਦੇ ਦਰ ਤੇ ਸੌਂਦੇ ਹਨ ਜਿਹੜੀ ਉਸ waheguru ਦੀ ਕੀਰਤੀ ਕਰਦੇ ਹਨ, ਉਸ waheguru ਦਾ simran ਕਰਦੇ ਹਨ, ਉਹੀ ਉਸ ਦੇ ਦਰ ਤੇ ਸੌਂਦੇ ਹਨ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਭਗਤ ਤੇਰੇ ਮਨ ਭਾਵਦੇ, ਭਗਤ ਤੇਰੇ ਮਨ ਭਾਵਦੇ, ਦਰ ਸੋਹਣ ਕੀਰਤ ਗਾਵਦੇ। ਭਗਤ ਤੇਰੇ ਮਨ ਭਾਵਦੇ, ਦਰ ਸੋਹਣ ਕੀਰਤ ਗਾਵਦੇ। ਹੇ ਪ੍ਰਭੂ, ਤੈਨੂੰ ਆਪਣੇ ਮਨ ਵਿੱਚ ਭਗਤ ਪਿਆਰੇ ਲੱਗਦੇ ਹਨ, ਕਿਉਂਕਿ ਉਹ ਤੇਰੀ ਸਿਫਤ ਸਲਾਹ ਕਰਦੇ ਹਨ ਅਤੇ ਉਹੀ ਭਗਤ ਤੇਰੇ ਦਰ ਉੱਤੇ ਸ਼ੋਭਾ ਪਾਉਂਦੇ ਹਨ, ਕਿਉਂਕਿ ਉਹ ਭਗਤ ਜਨ ਤੇਰੇ ਦਰ ਦੇ ਉੱਤੇ ਤੇਰੀ ਕੀਰਤੀ ਕਰਦੇ ਹਨ, ਤੇਰੇ ਗੁਣ ਗਾਉਂਦੇ ਹਨ, ਇਸ ਕਰਕੇ ਉਹ ਤੇਰੇ ਦਰ ਉੱਤੇ ਸ਼ੋਭਾ ਪਾਉਂਦੇ ਹਨ। ਤਾਂ ਸਤਿਗੁਰੂ ਜੀ ਇੱਥੇ ਵੀ ਸਾਨੂੰ ਉਪਦੇਸ਼ ਕਰਦੇ ਹਨ, ਸੁਖ ਸਾਗਰ ਗੋਬਿੰਦ simran ਭਗਤ ਗਾਵੈ, ਗੁਣ ਤੇਰੇ RAM। ਹੇ ਸੁੱਖਾਂ ਦੇ ਸਮੁੰਦਰ ਗੋਬਿੰਦ, ਤੇਰੇ ਭਗਤ ਤੇਰਾ simran ਕਰਦੇ ਹਨ, ਤੇਰੇ ਗੁਣ ਗਾਉਂਦੇ ਹਨ। ਆਨੰਦ ਮੰਗਲ ਗੁਰ ਚਰਨੀ ਲਾਗੇ, ਪਾਏ ਸੂਖ ਘਣੇਰੇ RAM। ਗੁਰੂ ਦੀ ਚਰਨੀ ਲੱਗ ਕੇ ਉਹਨਾਂ ਨੂੰ ਫਿਰ ਅਨੇਕਾਂ ਹੀ ਆਨੰਦ, ਖੁਸ਼ੀਆਂ ਤੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਸੁਖ ਨਿਧਾਨ ਮਿਲਿਆ, ਦੁਖ ਹਰਿਆ, ਕਿਰਪਾ ਕਰ ਪ੍ਰਭ ਰਾਖਿਆ। ਹੇ ਭਾਈ, ਜਿਸ ਨੂੰ ਗੁਰੂ ਮਿਲ ਪੈਂਦਾ ਹੈ ਉਸ ਨੂੰ ਸੁੱਖਾਂ ਦਾ ਖਜ਼ਾਨਾ ਹਰਿ ਨਾਮ ਮਿਲ ਜਾਂਦਾ ਹੈ। ਸੁਖ ਨਿਧਾਨ ਮਿਲਿਆ, ਮਿਲਦਾ ਉਹਨਾਂ ਨੂੰ ਹੈ ਜਿਨ੍ਹਾਂ ਨੂੰ ਗੁਰੂ ਮਿਲ ਪੈਂਦਾ ਹੈ। ਉਹਨਾਂ ਨੂੰ ਫਿਰ ਸੁੱਖਾਂ ਦਾ ਖਜ਼ਾਨਾ ਹਰਿ ਨਾਮ ਮਿਲ ਜਾਂਦਾ ਹੈ। ਦੁਖ ਹਰਿਆ ਕਿਰਪਾ ਕਰ ਪ੍ਰਭ ਰਾਖਿਆ। ਪ੍ਰਭੂ ਨੇ ਕਿਰਪਾ ਕਰਕੇ ਜਿਸ ਮਨੁੱਖ ਦੀ ਦੁੱਖ ਆਦਿਕਾਂ ਤੋਂ ਰੱਖਿਆ ਕੀਤੀ, ਉਸ ਦੇ ਸਾਰੇ ਹੀ ਦੁੱਖ ਨਿਵਰਤ ਕਰ ਦਿੱਤੇ, ਕਿਉਂਕਿ ਉਹ waheguru ਹੀ ਸਾਰਿਆਂ ਦੀ ਰੱਖਿਆ ਕਰਨ ਵਾਲਾ ਹੈ, ਉਹੀ ਸਾਰਿਆਂ ਨੂੰ ਸੁੱਖ ਦੇਣ ਵਾਲਾ ਹੈ। ਜਦੋਂ ਗੁਰੂ ਹਰਗੋਬਿੰਦ ਸਾਹਿਬ ਬਾਲਕ ਰੂਪ ਦੇ ਵਿੱਚ ਸਨ, ਉਹਨਾਂ ਨੂੰ ਚੇਚਕ ਨਿਕਲ ਆਈ, ਤਾਂ ਕਈਆਂ ਨੇ ਕਿਹਾ ਕਿ ਇਸ ਤਰ੍ਹਾਂ ਦੀ ਪੂਜਾ ਕਰੋ ਜਾਂ ਇਹ ਕਰੋ, ਪਰ ਸਤਿਗੁਰੂ ਜੀ ਨੇ ਕਿਹਾ ਮੈਨੂੰ ਉਸ waheguru ਦੀ ਹੀ ਓਟ ਹੈ, ਮੈਂ ਉਸ ਤੋਂ ਹੀ ਸਭ ਕੁਝ ਪ੍ਰਾਪਤ ਕਰਦਾ ਹਾਂ, ਮੈਨੂੰ ਉਸ waheguru ਦੀ ਓਟ ਹੈ। ਸਤਿਗੁਰੂ ਦੀ ਕਿਰਪਾ ਹੋਈ, ਬਾਲਕ ਹਰਗੋਬਿੰਦ ਨੂੰ ਚੇਚਕ ਠੀਕ ਹੋ ਗਈ ਅਤੇ ਸਤਿਗੁਰੂ ਨੇ ਸ਼ੁਕਰਾਨੇ ਦੇ ਵਿੱਚ ਫਿਰ ਸ਼ਬਦ ਗਾਇਆ, ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਵਿੰਦ ਨਵਾਂ ਨਰੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਵਿੰਦ ਨਵਾਂ ਨਰੋਆ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ। ਉਹ waheguru ਹੀ ਹੈ ਜੋ ਕਿਰਪਾ ਕਰਕੇ ਆਪ ਰੱਖਦਾ ਹੈ ਅਤੇ ਸਾਰਿਆਂ ਦੇ ਦੁੱਖ ਜੋ ਹੈ ਉਹ ਖਤਮ ਕਰਨ ਵਾਲਾ ਹੈ। ਇਸ ਕਰਕੇ ਅਰਦਾਸ ਜੋ ਵੀ ਹੈ ਉਸ waheguru ਦੇ ਅੱਗੇ ਹੀ ਕਰਨੀ ਹੈ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਜੀ ਕੀ ਬਿਰਥਾ ਹੋਏ, ਸੋ ਗੁਰ ਪੈ ਅਰਦਾਸ ਕਰ। ਹਰ ਚਰਨ ਲਾਗਾ ਭਰਮ ਭਉ ਭਾਗਾ, ਹਰ ਨਾਮ ਰਸਨਾ ਭਾਖਿਆ। ਹਰ ਚਰਨ ਲਾਗਾ, ਤੇ ਭਾਈ ਜਿਹੜਾ ਮਨੁੱਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜ ਗਿਆ, ਭਰਮ ਭਉ ਭਾਗਾ, ਹਰ ਨਾਮ ਰਸਨਾ ਭਾਖਿਆ। ਅਤੇ ਜਿਸ ਨੇ ਪਰਮਾਤਮਾ ਦਾ ਨਾਮ ਆਪਣੀ ਜੀਭ ਦੇ ਨਾਲ ਉਚਾਰਨਾ ਸ਼ੁਰੂ ਕਰ ਦਿੱਤਾ, ਉਸ ਦਾ ਹਰੇਕ ਕਿਸਮ ਦਾ ਭਰਮ, ਵਹਿਮ ਤੇ ਡਰ ਦੂਰ ਹੋ ਗਿਆ। ਹਰ ਚਰਨ ਲਾਗਾ ਭਰਮ ਭਉ ਭਾਗਾ, ਹਰ ਨਾਮ ਰਸਨਾ ਭਾਖਿਆ। ਹਰ ਏਕ ਚਿਤਵੈ ਪ੍ਰਭ ਏਕ ਗਾਵੈ, ਹਰ ਏਕ ਦ੍ਰਿਸ਼ਟੀ ਆਇਆ। ਬਿਨਵੰਤ ਨਾਨਕ ਪ੍ਰਭ ਕਰੀ ਕਿਰਪਾ, ਪੂਰਾ ਸਤਿਗੁਰ ਪਾਇਆ। ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿੰਦੇ ਹਨ, ਬਿਨਵੰਤ ਨਾਨਕ ਪ੍ਰਭ ਕਰੀ ਕਿਰਪਾ। ਨਾਨਕ ਜੀ ਬੇਨਤੀ ਕਰਦੇ ਹਨ, ਹੇ ਭਾਈ, ਜਿਸ ਮਨੁੱਖ ਉੱਤੇ ਪ੍ਰਭੂ ਨੇ ਕਿਰਪਾ ਕੀਤੀ, ਪੂਰਾ ਸਤਿਗੁਰ ਪਾਇਆ, ਉਸ ਨੂੰ ਪੂਰਾ ਗੁਰੂ ਮਿਲ ਪਿਆ, ਜਿਸ ਉੱਤੇ ਉਸ waheguru ਨੇ ਕਿਰਪਾ ਕੀਤੀ। ਅਤੇ ਪੂਰਾ ਗੁਰੂ ਹੀ ਹੈ ਜੋ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਸਕਦਾ ਹੈ। ਦੂਸਰਾ ਹੋਰ ਕੋਈ ਪਾਰ ਲੰਘਾ ਹੀ ਨਹੀਂ ਸਕਦਾ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਬਾਬਾ ਨਾਨਕ ਆਖੈ ਇਹ ਵਿਚਾਰ, ਬਿਨ ਗੁਰ ਪੂਰੇ ਨਾਹੀ ਉਧਾਰ। ਬਾਬਾ ਨਾਨਕ, ਹੇ ਭਾਈ, ਸਤਿਗੁਰੂ ਜੀ ਵਿਚਾਰ ਦੱਸਦੇ ਹਨ ਕਿ ਪੂਰੇ ਗੁਰੂ ਤੋਂ ਬਿਨਾਂ ਉਧਾਰ ਨਹੀਂ ਹੋ ਸਕਦਾ, ਪੂਰੇ ਗੁਰੂ ਤੋਂ ਬਿਨਾਂ ਮੁਕਤੀ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇਸ ਕਰਕੇ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਬਿਨਵੰਤ ਨਾਨਕ ਪ੍ਰਭ ਕਰੀ ਕਿਰਪਾ, ਪੂਰਾ ਸਤਿਗੁਰ ਪਾਇਆ। ਹਰ ਏਕ ਚਿਤਵੈ ਪ੍ਰਭ ਏਕ ਗਾਵੈ, ਹਰ ਏਕ ਦ੍ਰਿਸ਼ਟੀ ਆਇਆ। ਜਿਸ ਮਨੁੱਖ ਉੱਤੇ ਪ੍ਰਭੂ ਨੇ ਕਿਰਪਾ ਕੀਤੀ, ਉਸ ਨੂੰ ਪੂਰਾ ਗੁਰੂ ਮਿਲ ਪਿਆ। ਉਹ ਮਨੁੱਖ ਫਿਰ ਹਰ ਏਕ ਚਿਤਵੈ ਪ੍ਰਭ ਏਕ ਗਾਵੈ, ਹਰ ਏਕ ਦ੍ਰਿਸ਼ਟੀ ਆਇਆ। ਉਹ ਮਨੁੱਖ ਫਿਰ ਇੱਕ ਪਰਮਾਤਮਾ ਨੂੰ ਹੀ ਚੇਤੇ ਕਰਦਾ ਹੈ, ਇੱਕ ਪਰਮਾਤਮਾ ਦੇ ਗੁਣਾਂ ਨੂੰ ਹੀ ਗਾਉਂਦਾ ਰਹਿੰਦਾ ਹੈ ਅਤੇ ਇੱਕ ਪਰਮਾਤਮਾ ਹੀ ਉਸ ਨੂੰ ਹਰ ਥਾਂ ਵਸਦਾ ਨਜ਼ਰ ਆਉਂਦਾ ਹੈ। ਇਹ ਉਸ ਤੇ ਕਿਰਪਾ ਹੁੰਦੀ ਹੈ ਜਿਸ ਨੂੰ ਪੂਰਾ ਗੁਰੂ ਮਿਲ ਗਿਆ। ਪੂਰਾ ਗੁਰੂ ਮਿਲਦਾ ਹੈ ਉਸ waheguru ਦੀ ਕਿਰਪਾ ਦ੍ਰਿਸ਼ਟੀ ਨਾਲ। ਉਹ waheguru ਜਦੋਂ ਕਿਰਪਾ ਕਰਦਾ ਹੈ, ਫਿਰ ਪੂਰੇ ਗੁਰੂ ਦਾ ਮਿਲਾਪ ਹੁੰਦਾ ਹੈ। ਉਸ ਤੋਂ ਬਿਨਾਂ ਉਸ ਪੂਰੇ ਗੁਰੂ ਦੇ ਨਾਲ ਮਿਲਾਪ ਨਹੀਂ ਹੋ ਸਕਦਾ, ਕਿਉਂਕਿ ਸਤਿਗੁਰੂ ਜੀ ਜਦੋਂ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕੀਤੀ ਅਤੇ ਅਖੀਰ ਤੇ ਉਸ waheguru ਦਾ ਸ਼ੁਕਰਾਨਾ ਕਰਦੇ ਹਨ। ਸ਼ੁਕਰਾਨਾ ਕਰਦੇ ਹੋਏ ਕਹਿੰਦੇ ਹਨ, ਤਰਸ ਪਿਆ ਮਹਿ ਰਹਿਮਤ ਹੋਈ, ਤਰਸ ਪਿਆ ਮਹਿ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ। ਹੇ ਪ੍ਰਭੂ, ਤੇਰੇ ਮਨ ਵਿੱਚ ਮੇਰੇ ਵਾਸਤੇ ਤਰਸ ਪੈਦਾ ਹੋਇਆ, ਮੇਰੇ ਉੱਤੇ ਤੇਰੀ ਮਿਹਰ ਹੋਈ, ਤਾਂ ਮੈਨੂੰ ਮਿੱਤਰ ਗੁਰੂ ਮਿਲ ਪਿਆ। ਤੇਰਾ ਇਹ ਉਪਕਾਰ ਭੁਲਾਇਆ ਨਹੀਂ ਜਾ ਸਕਦਾ। ਇਹ ਤੇਰੀ ਕਿਰਪਾ ਹੋਈ, ਤੂੰ ਤਰਸ ਖਾਧਾ ਅਤੇ ਤੇਰੀ ਕਿਰਪਾ ਦੇ ਨਾਲ ਸਤਿਗੁਰੂ ਸੱਜਣ ਮੈਨੂੰ ਮਿਲ ਗਿਆ। ਸਤਿਗੁਰੂ ਸੱਜਣ ਮਿਲਿਆ, ਪਰ ਇਹ ਉਪਕਾਰ ਹੈ ਤੇਰਾ, ਤੂੰ ਉਪਕਾਰ ਕੀਤਾ, ਪਰ ਇਸ ਉਪਕਾਰ ਨੂੰ ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿੰਦੇ ਹਨ, ਤੇਰਾ ਕੀਤਾ ਜਾਤੋ ਨਾਹੀ, ਹੇ ਪ੍ਰਭੂ, ਮੈਂ ਤੇਰੇ ਕੀਤੇ ਉਪਕਾਰ ਦੀ ਕਦਰ ਨਹੀਂ ਸਮਝ ਸਕਦਾ, ਕਿਉਂਕਿ ਇਹ ਉਪਕਾਰ ਕਿ ਤੂੰ ਸਤਿਗੁਰੂ ਨੂੰ ਮੈਨੂੰ ਮਿਲਾ ਦਿੱਤਾ, ਪਰ ਇਹ ਉਪਕਾਰ ਤੂੰ ਹੀ ਕੀਤਾ ਹੈ, ਮੈਂ ਤਾਂ ਇਸ ਉਪਕਾਰ ਜੋਗਾ ਹੈ ਹੀ ਨਹੀਂ ਸਾਂ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਤੂੰ ਮੈਨੂੰ ਇਹ ਆਪ ਹੀ ਯੋਗ ਬਣਾਇਆ ਸਤਿਗੁਰੂ ਦੇ ਮਿਲਾਪ ਲਈ, ਤੂੰ ਆਪ ਹੀ ਮੈਨੂੰ ਫਬਵਾ ਭਾਂਡਾ ਬਣਾ ਦਿੱਤਾ ਸਤਿਗੁਰੂ ਦੇ ਮਿਲਾਪ ਲਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਮੈਂ ਗੁਣਹੀਨ ਵਿੱਚ ਕੋਈ ਗੁਣ ਨਹੀਂ ਹੈ, ਤੈਨੂੰ ਆਪ ਨੂੰ ਹੀ ਮੇਰੇ ਉੱਤੇ ਤਰਸ ਆ ਗਿਆ। ਤੈਨੂੰ ਤਰਸ ਆਇਆ ਤਰਸ ਪਿਆ ਮਹਿਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਹੇ ਪ੍ਰਭੂ, ਤੇਰੇ ਮਨ ਵਿੱਚ ਮੇਰੇ ਵਾਸਤੇ ਤਰਸ ਪੈਦਾ ਹੋਇਆ, ਮੇਰੇ ਉੱਤੇ ਤੇਰੀ ਮਿਹਰ ਹੋਈ, ਤਾਂ ਮੈਨੂੰ ਮਿੱਤਰ ਗੁਰੂ ਮਿਲ ਪਿਆ। ਇਹ ਤੇਰਾ ਉਪਕਾਰ ਹੈ ਜਿਸ ਨੂੰ ਮੈਂ ਕਦੇ ਵੀ ਨਹੀਂ ਭੁਲਾ ਸਕਦਾ। ਫਿਰ ਸਤਿਗੁਰੂ ਜੀ ਦਾ ਮਿਲਾਪ ਹੋ ਗਿਆ, ਸਤਿਗੁਰੂ ਕਿਰਪਾ ਕਰਦੇ ਹਨ, ਫਿਰ ਨਾਮ ਦੀ ਬਖਸ਼ਿਸ਼ ਕਰਦੇ ਹਨ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਹੇ ਨਾਨਕ, ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਹੁਣ ਪਿਆਰੇ ਗੁਰੂ ਦੇ ਪਾਸੋਂ ਜਦੋਂ ਮੈਨੂੰ ਤੇਰਾ ਨਾਮ ਮਿਲਦਾ ਹੈ, ਨਾਮ ਮਿਲੈ ਤਾਂ ਜੀਵਾਂ, ਜੀਵਾਂ ਤਾਂ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੋ ਜਾਂਦਾ ਹੈ। ਤਨ ਮਨ ਥੀਵੈ ਹਰਿਆ, ਅਤੇ ਮੇਰਾ ਤਨ ਮੇਰਾ ਮਨ ਉਸ ਆਤਮਿਕ ਜੀਵਨ ਦੀ ਬਰਕਤ ਨਾਲ ਖਿੜ ਆਉਂਦਾ ਹੈ, ਹਰਾ ਭਰਾ ਹੋ ਜਾਂਦਾ ਹੈ। ਇਹ ਹੋਇਆ ਉਦੋਂ ਜਦੋਂ ਸਤਿਗੁਰੂ ਦਾ ਮਿਲਾਪ ਹੋਇਆ। ਸਤਿਗੁਰੂ ਜੀ ਦਾ ਮਿਲਾਪ ਉਸ waheguru ਦੀ ਕਿਰਪਾ ਕਰਕੇ ਹੋਇਆ। ਤੋ ਇੱਥੇ ਵੀ ਸਤਿਗੁਰੂ ਇਸ ਸ਼ਬਦ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਹਨ, ਬਿਨਵੰਤ ਨਾਨਕ ਪ੍ਰਭ ਕਰੀ ਕਿਰਪਾ, ਪੂਰਾ ਸਤਿਗੁਰ ਪਾਇਆ। ਜਿਸ ਮਨੁੱਖ ਉੱਤੇ ਪ੍ਰਭੂ ਨੇ ਕਿਰਪਾ ਕੀਤੀ, ਉਸ ਨੂੰ ਪੂਰਾ ਗੁਰੂ ਮਿਲ ਪਿਆ ਅਤੇ ਉਸ ਦਾ ਫਿਰ ਇਹ ਜੀਵਨ ਜੋ ਹੈ ਸਫਲ ਹੋ ਗਿਆ। ਸਤਿਗੁਰ ਕਿਰਪਾ ਕਰਨ, ਜੋ ਸਾਨੂੰ ਉਪਦੇਸ਼ ਕਰਦੇ ਹਨ, ਉਹ ਉਪਦੇਸ਼ ਸਾਡੇ ਹਿਰਦੇ ਵਿੱਚ ਵਸਣ, ਤਾਂ ਜੋ ਇਹ ਸਾਡਾ ਜੋ ਅਮੋਲਕ ਜਨਮ waheguru ਵੱਲੋਂ ਮਿਲਿਆ ਹੈ, ਇਹ ਜਨਮ ਸਫਲਾ ਹੋ ਜਾਵੇ ਜੀ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।